ਅੱਜ ਕਾਰਵਾਈ ਕੀਤੀ ਗਈ ਹੈ, ਕਿਹੜਾ ਇਲਾਕਾ ਹੈ ਤੇ ਕੀ ਕਾਰਵਾਈ ਕੀਤੀ ਗਈ ਹੈ?
ਸਰ, ਇਹ ਸ਼ੇਰਾਵਾਲਾ ਦੇ ਗੇਟ ਦੇ ਨਾਲ ਬੜਾ ਮਸ਼ਹੂਰ ਹੈ ਮਦਰਾਸੀ ਡੋਸੇ।
ਜੀ।
ਇਹ ਦੋਨੋਂ ਆਮੋ ਸਾਹਮਣੇ ਵਾਲਿਆਂ ਨੇ ਪਾਰਕਿੰਗ ਜ਼ੋਨ ਦੇ ਵਿੱਚ ਆਪਣਾ ਸਮਾਨ ਰੱਖਿਆ ਹੋਇਆ ਸੀ।
ਜੀ। ਜੀ।
ਅਸੀਂ ਇਹਨਾਂ ਨੂੰ ਵਾਰ-ਵਾਰ ਕਿੰਨੀ ਵਾਰ ਹਦਾਇਤਾਂ ਕਰ ਚੁੱਕੇ ਹਾਂ, ਕਿੰਨੀ ਵਾਰ ਪਹਿਲਾਂ ਵੀ ਸਮਾਨ ਜ਼ਬਤ ਕੀਤਾ ਹੈ, ਮਗਰ ਇਹ ਕੁਛ ਨਾ ਕੁਛ ਫੇਰ ਦੁਬਾਰਾ ਤੋਂ ਸਮਾਨ ਉਹ ਰੱਖ ਕੇ ਲੋਕਾਂ ਦੀ ਪਾਰਕਿੰਗ ਨੂੰ ਰੋਕਦੇ ਹੈ।
ਜੀ। ਹੂੰ।
ਤੇ ਉਹ ਸਾਨੂੰ ਖਬਰ ਮਿਲੀ ਸੀ, ਮਾਨਯੋਗ ਮੇਅਰ ਸਾਹਿਬ ਤੇ ਸਾਡੇ ਕਮਿਸ਼ਨਰ ਪਰਮਵੀਰ ਸਿੰਘ ਜੀ ਨੇ ਸਾਨੂੰ ਉਹਨਾਂ ਦੀ ਰਹਿਨੁਮਾਈ 'ਚ ਇਹ ਕਾਰਵਾਈ ਕੀਤੀ ਹੈ।
ਜੀ।
ਤੇ ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਤੁਰੰਤ ਜਾ ਕੇ ਇੱਥੇ ਜਿਹੜਾ ਸਮਾਨ ਹੈ ਉਹਨਾਂ ਦਾ ਜ਼ਬਤ ਕਰ ਲਿੱਤਾ ਜਾਵੇ ਤੇ ਨਾਲ ਲੋਕਾਂ ਨੂੰ ਜਿਹੜੀ ਪਾਰਕਿੰਗ ਜ਼ੋਨ ਦਾ ਏਰੀਆ ਉਹ ਕਲੀਅਰ ਕਰਾਇਆ ਜਾਵੇ।
ਡਾਕਟਰ ਸਾਹਿਬ, ਅੱਜ ਨਹੀਂ ਕਿੰਨੀ ਵਾਰੀ ਹੋ ਚੁੱਕੀ ਹੈ ਕਾਰਵਾਈ? ਘੱਟੋ ਘੱਟ ਦਸ ਵਾਰੀ ਸਮਾਨ ਚੱਕ ਕੇ ਲੈ ਜਾਣਾ, ਫਿਰ ਲੱਗ ਜਾਂਦਾ ਹੈ ਕਿ ਪਰਮਾਨੈਂਟ ਕੋਈ ਸੋਲੂਸ਼ਨ ਵੀ ਹੋ ਸਕਦਾ?
ਨਹੀਂ ਸਰ, ਸਾਨੂੰ ਤਾਂ ਦੇਖੋ ਜਿਵੇਂ ਹਦਾਇਤਾਂ ਹੁੰਦੀਆਂ ਅਸੀਂ ਤਾਂ ਉਵੇਂ ਕੰਮ ਕਰਨਾ ਹੈ।
ਜੀ।
ਬਾਕੀ ਇਹ ਸਮਾਨ ਦੇਣਾ, ਜੁਰਮਾਨਾ ਕਿੰਨਾ ਲਾਣਾ ਹੈ, ਇਹ ਉੱਚ ਅਧਿਕਾਰੀਆਂ ਦੇ ਹੱਥ 'ਚ ਹੈ, ਹਨਾ?
ਜੀ। ਜੀ।
ਤੇ ਉਹਨਾਂ ਵੱਲੋਂ ਅਸੀਂ ਕਾਰਵਾਈ ਉਹਨਾਂ ਤੋਂ ਕਰਾਵਾਂਗੇ ਜੀ।
ਤੇ ਹੁਣ ਇਹ ਸਮਾਨ ਕਾਰਪੋਰੇਸ਼ਨ ਜ਼ਬਤ ਕੀਤਾ ਜਾਏਗਾ ਤੇ ਕੋਈ ਵਾਰਨਿੰਗ ਵਗੈਰਾ, ਕੋਈ ਚਲਾਨ ਵਗੈਰਾ ਵੀ ਇਕੱਠਾ ਕੀਤਾ ਜਾਏਗਾ?
ਬਿਲਕੁਲ ਸਰ। ਸਰ ਹਾਂਜੀ, ਹੁਣ ਅਸੀਂ ਚਲਾਨ ਦੀ ਪ੍ਰਕਿਰਿਆ ਮੁਹਿੰਮ ਸਟਾਰਟ ਕੀਤੀ ਹੈ।
ਜੀ।
ਬਾਕੀ ਜਿਵੇਂ ਵੱਡੇ ਅਫਸਰਾਂ ਦਾ ਸਾਨੂੰ ਹੋਏਗਾ ਹਦਾਇਤ, ਉਵੇਂ ਕਰਾਂਗੇ।
ਸ਼ਹਿਰ ਵਿੱਚ ਹੋਰ ਵੀ ਕਈਆਂ।